ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਮੈਂ Malkeet Deol ਹਾਜ਼ਰ ਹਾਂ ਲੈ ਕੇ ਇੱਕ ਹੋਰ ਵੀਡੀਓ, ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਾਂਗੇ ਓਵਰਕਮਿੰਗ self-dought, ਜਦ ਕਿ ਕਈ ਵਾਰੀ ਜਦੋਂ ਕਿਸੇ ਨੂੰ ਸ਼ੱਕ ਹੋਵੇ ਕਿ ਮੇਰੇ ਕੋਲ ਇਹ ਕੰਮ ਨਹੀਂ ਹੋਣਾ, ਮੇਰੀ ਹਾਰ ਹੋ ਜਾਣੀ ਹੈ, ਮੈਂ ਇਹ ਨਹੀਂ ਕਰ ਸਕਦਾ, ਇਹ ਵਾਲੀ ਜਿਹੜੀ ਸੋਚ ਆ ਇਹ ਕਿਉਂ ਆਉਂਦੀ ਆ? ਤੇ ਆਪਾਂ ਇਹ ਸਮਝਦੇ ਹਾਂ ਇੱਕ ਕਹਾਣੀ ਦੇ ਜ਼ਰੀਏ। ਇੱਕ ਵਾਰੀ ਸੀਗੇ ਚਾਰ ਪਰਸਨ ਸੀਗੇ ਜਿਨ੍ਹਾਂ ਨੇ ਇੱਕ ਰੇਸ ਲਾਉਣੀ ਸੀ ਪਹਾੜੀ 'ਤੇ ਚੜ੍ਹਨ ਦੀ, ਤੇ ਉਹਨਾਂ ਨੇ ਚੜ੍ਹਨਾ ਸ਼ੁਰੂ ਕੀਤਾ। ਪਹਿਲੇ ਨੇ ਜਿਹੜਾ ਸੀਗਾ ਉਹਨੇ ਸੋਚਿਆ ਕਿ ਮੇਰੇ ਕੋਲੋਂ ਤੇ ਵੀ ਨਹੀਂ ਚੜ੍ਹਿਆ ਜਾਣਾ, ਬਹੁਤ ਔਖਾ। ਥੋੜ੍ਹਾ ਜਿਹਾ ਅੱਗੇ ਵਧਿਆ ਤੇ ਪਿੱਛੇ ਮੁੜ ਆਇਆ। ਦੂਜੇ ਨੇ ਉਹਦੀਆਂ ਗੱਲਾਂ ਸੁਣੀਆਂ ਤੇ ਉਹਨੂੰ ਵੀ ਲੱਗਾ ਵੀ ਵਾਹਵਾ ਕੰਮ ਔਖਾ, ਚੱਲ ਜੇ ਉਹ ਬਹਿ ਗਿਆ ਤੇ ਮੈਂ ਵੀ ਰਹਿਣ ਦਿੰਦਾ, ਉਹ ਵੀ ਬਹਿ ਗਿਆ। ਫਿਰ ਤੀਸਰੇ ਪਰਸਨ ਨੇ ਵੀ ਸੋਚਿਆ ਵੀ ਆਹ ਦੋ ਬਹਿ ਗਏ ਆ ਤੇ ਮੇਰੇ ਕੋਲ ਹੁਣ ਪਤਾ ਨਹੀਂ ਅੱਗੇ ਜਾਵੇ ਕਿ ਨਾ ਜਾਇਆ ਜਾਵੇ, ਤੇ ਉਹਨੇ ਵੀ ਹਾਰ ਮੰਨੀ ਤੇ ਉਹ ਵੀ ਉਤਰ ਆਇਆ। ਜਿਹੜਾ ਚੌਥਾ ਪਰਸਨ ਸੀਗਾ ਉਹ ਚੁੱਪ ਕਰਕੇ ਉਹਨੇ ਨਾ ਪਿੱਛੇ ਹੋ ਕੇ ਵੇਖਿਆ, ਨਾ ਕਿਸੇ ਕੁਝ ਸੁਣਿਆ, ਅੱਗੇ ਵਧਦਾ ਗਿਆ ਤੇ ਜਿੱਤ ਗਿਆ। ਜਦੋਂ ਉਹਨੂੰ ਇਨਾਮ ਦੇਣ ਲੱਗੇ ਤੇ ਉਹਨੂੰ ਪੁੱਛਿਆ ਕਿ ਤੂੰ ਕਿੱਦਾਂ ਜਿੱਤ ਗਿਆ, ਕਿਹੜੀ ਇਹੋ ਜਿਹੀ ਚੀਜ਼ ਸੀ ਜਿਹਨੇ ਤੈਨੂੰ ਜਿਤਾ ਦਿੱਤਾ? ਤੇ ਉਹਨੇ ਅੱਗੋਂ ਜਵਾਬ ਦਿੱਤਾ ਕਿ ਤੁਸੀਂ ਕੀ ਕਹਿ ਰਹੇ ਹੋ, ਮੈਨੂੰ ਸੁਣ ਨਹੀਂ ਰਿਹਾ, ਇੱਕ ਵਾਰੀ ਦੁਬਾਰਾ ਬੋਲਿਓ। ਅਸਲ ਦੇ ਵਿੱਚ ਉਹਨੂੰ ਘੱਟ ਸੁਣਾਈ ਦਿੰਦਾ ਸੀਗਾ ਤੇ ਉਹਨੇ ਆਪਣੇ ਗੱਲਾਂ ਨਹੀਂ ਸੀ ਸੁਣੀਆਂ ਜਿਹੜੀਆਂ ਕਿ ਪਹਿਲਿਆਂ ਨੇ ਬੋਲੀਆਂ ਸੀਗੀਆਂ, ਪਹਿਲਿਆਂ ਨੇ ਕੀਤੀਆਂ ਸੀਗੀਆਂ, ਯਾਨੀ ਕਿ ਨੈਗੇਟਿਵ ਗੱਲਾਂ ਉਹਨੇ ਨਹੀਂ ਸੀ ਸੁਣੀਆਂ। ਤੇ ਉਹਦਾ ਕਿਉਂਕਿ ਸਾਰਾ ਜਿਹੜਾ ਫੋਕਸ ਸੀਗਾ ਉਹ ਸੀਗਾ ਉਹਨੂੰ ਜਿੱਤਣ ਦਾ ਉਸ ਪਹਾੜੀ ਦੀ ਚੋਟੀ ਵੱਲ, ਤਾਂ ਕਰਕੇ ਉਹ ਜਿੱਤ ਗਿਆ। ਹੁਣ ਇੱਥੇ ਇਹ ਗੱਲਾਂ ਆਉਂਦੀਆਂ ਕਿ ਆਪਾਂ ਨੂੰ ਵੀ ਕਈ ਵਾਰੀ ਆਪਣੇ ਨਾ ਆਲੇ ਦੁਆਲੇ ਦੇ ਮਾਹੌਲ ਤੋਂ ਥੋੜ੍ਹੇ ਜਿਹੇ ਬੋਲੇ, ਥੋੜ੍ਹੇ ਜਿਹੇ ਕੰਨੀ ਕਤਰਾਉਣੀ ਚਾਹੀਦੀ ਆ ਨੈਗੇਟਿਵ ਪਰਸਨ ਤੋਂ। ਜਦੋਂ ਆਪਾਂ ਕੋਈ ਸਕਸੈਸ ਵੱਲ ਜਾਣਾ ਹੁੰਦਾ, ਆਪਾਂ ਨੂੰ ਉਹਨਾਂ ਲੋਕਾਂ ਵਿੱਚ ਥੋੜ੍ਹਾ ਜਿਹਾ ਬਹਿਣਾ ਉੱਠਣਾ ਚਾਹੀਦਾ ਹੈ ਜਿਹੜੇ ਕਿ ਕਾਮਯਾਬ ਹੋਏ ਆ, ਤੇ ਜਿਹੜੇ ਲੋਕ ਤੁਹਾਨੂੰ ਥੋੜ੍ਹਾ ਜਿਹਾ ਡੀਮੋਟੀਵੇਟ ਕਰਦੇ ਉਹਨਾਂ ਤੋਂ ਥੋੜ੍ਹੀ ਜਿਹੀ ਕੰਨੀ ਕਤਰਾਓ। ਅਸਲ ਦੇ ਵਿੱਚ ਆਪਾਂ ਨੇ ਦਿਮਾਗ ਦੇ ਵਿੱਚ ਇਹ ਗੱਲ ਕਈ ਵਾਰ ਛੋਟੇ ਹੁੰਦਿਆਂ ਦੀ ਬੈਠੀ ਹੁੰਦੀ ਆ, ਕਿਉਂਕਿ ਜਦੋਂ ਨਾਰਮਲੀ ਆ ਕਹਿ ਦਿੰਦੇ ਆ ਆਪਣੇ ਘਰ ਦੇ ਵਿੱਚ ਕੋਈ ਕਹਿ ਦਿੰਦਾ ਨਾ ਕਿ ਉਹਨਾਂ ਦਾ ਵੇਖ ਕਿੰਨਾ ਬੱਚਾ ਹੁਸ਼ਿਆਰ ਆ ਤੇ ਤੂੰ ਆ ਪੜ੍ਹਦਾ ਨਹੀਂ ਆ, ਤੂੰ ਕਿੱਥੋਂ ਕਾਮਯਾਬ ਹੋਣਾ, ਤੂੰ ਫੇਲ ਹੋ ਜਾਣਾ। ਇਹੋ ਜਿਹੇ ਡਰ ਧਮਕਾ ਕੇ ਉਹਨਾਂ ਦੀ ਕੋਸ਼ਿਸ਼ ਹੁੰਦੀ ਆ ਵੀ ਸ਼ਾਇਦ ਜ਼ਿਆਦਾ ਪੜ੍ਹ ਜੂੰਗਾ, ਪਰ ਕਿਸੇ ਵੇਲੇ ਇਹ ਜਿਹੜੀ ਗੱਲ ਆ ਆਪਣੇ ਦਿਮਾਗ ਵਿੱਚ ਇੱਕ ਡਰ ਦਾ ਰੂਪ ਲੈ ਲੈਂਦੀ ਆ। ਤੇ ਬਾਕੀ ਜੇ ਕਿਸੇ ਨੂੰ ਲੱਗਦਾ ਹੈ ਨਾ ਕਿ ਇਹ ਤੁਸੀਂ ਕਦੀ ਇਹ ਕੰਮ ਨਹੀਂ ਕੀਤਾ ਜਾਂ ਤੁਸੀਂ ਸਕੂਲ ਟਾਈਮ ਇੰਟੈਲੀਜੈਂਟ ਨਹੀਂ ਸੀਗੇ, ਤੁਸੀਂ ਨਹੀਂ ਕਰ ਸਕਦੇ, ਤੇ ਉੱਥੇ ਮੈਂ ਦੱਸਣਾ ਚਾਹਾਂਗੀ ਜਿਹੜੀ ਇੰਟੈਲੀਜੈਂਸ ਆ ਕੋਈ ਵੀ ਜਿਹੜਾ ਜੰਮਦਾ ਬੱਚਾ ਇਹ 'ਤੇ ਡਿਪੈਂਡ ਨਹੀਂ ਹੁੰਦੀ, ਇਹ ਹਮੇਸ਼ਾ ਹੀ ਬਦਲਦੀ ਰਹਿੰਦੀ ਆ। ਕੋਈ ਵੀ ਜਿਹੜਾ ਬਹੁਤ ਸਕੂਲ ਟਾਈਮ 'ਤੇ ਇੰਟੈਲੀਜੈਂਟ ਹੋਊਗਾ ਉਹਨੂੰ ਤੁਸੀਂ ਵੇਖੋਗੇ ਜਦੋਂ ਵੱਡਾ ਹੋਇਆ ਉਹ ਓਨਾ ਸਕਸੈਸ ਨਹੀਂ ਹੋਇਆ, ਪਰ ਜਿਹੜੇ ਸਕੂਲ ਟਾਈਮ ਬੱਚੇ ਨਹੀਂ ਹੀ ਪੜ੍ਹਦੇ ਉਹ ਕਈ ਵਾਰੀ ਬਹੁਤ ਉੱਚੇ ਅਹੁਦੇ 'ਤੇ ਲੱਗੇ ਹੋਏ ਹੁੰਦੇ ਆ।
ਇਹ ਤੋਂ ਬਹੁਤ ਕਲੀਅਰ ਹੋ ਜਾਂਦੀ ਹੈ ਵਾਲੀ ਗੱਲ ਵੀ ਜ਼ਰੂਰੀ ਨਹੀਂ ਕਿ ਸਕੂਲ ਵਿੱਚ ਤੁਹਾਡੀ ਫਸਟ ਡਿਵੀਜ਼ਨ ਹੀ ਆਉਂਦੀ ਹੋਵੇ ਤੇ ਫਿਰ ਹੀ ਤੁਸੀਂ ਸਕਸੈਸ ਹੋ ਸਕਦੇ ਜੇ। ਤੁਹਾਨੂੰ ਅਸਲ ਦੇ ਵਿੱਚ ਤੁਹਾਨੂੰ ਇਹ ਮੌਕਾ ਮਿਲ ਰਿਹਾ ਹੁੰਦਾ, ਜਦੋਂ ਇਹ ਆਪਣਾ ਬਿਜ਼ਨਸ ਆਪਾਂ ਨੂੰ ਮਿਲਦਾ ਨਾ, ਇੱਕ ਮੌਕਾ ਹੈ ਕਿ ਆਪਾਂ ਆਪਣੇ ਆਪ ਨੂੰ ਪ੍ਰੂਵ ਕਰ ਸਕਦੇ ਹਾਂ, ਦਿਖਾ ਸਕਦੇ ਹਾਂ ਲੋਕਾਂ ਨੂੰ ਕਿ ਅਸੀਂ ਵੀ ਕੁਝ ਕਰ ਸਕਦੇ ਹਾਂ ਬਹੁਤ ਹੀ ਸਿੰਪਲ ਤਰੀਕੇ ਦੇ ਨਾਲ। ਆਪਣੇ ਆਪ 'ਤੇ ਸ਼ੱਕ ਕਰਨਾ ਛੱਡੋ, ਕਿਉਂਕਿ ਇਸੇ ਸ਼ੱਕ ਦੇ ਕਰਕੇ ਹੀ ਹਾਲੇ ਤੱਕ ਕਾਮਯਾਬੀ ਆਪਣੇ ਤੋਂ ਦੂਰ ਰਹੀ ਆ। ਤੇ ਮਿਹਨਤ ਕਰਨੀ ਸ਼ੁਰੂ ਕਰੋ ਤੇ ਜਿਹੜੇ ਪਰਸਨ ਸਕਸੈਸਫੁਲ ਹੋਏ ਆ, ਉਹਨਾਂ ਦੀ ਸਲਾਹ ਲੈਣੀ ਸ਼ੁਰੂ ਕਰੋ। ਤੇ ਹੁਣ ਆਪਾਂ ਕੱਲ੍ਹ ਨੂੰ ਫੇਰ ਦੁਬਾਰਾ ਮਿਲਾਂਗੇ ਇੱਕ ਹੋਰ ਵੀਡੀਓ ਦੇ ਨਾਲ। ਉਦੋਂ ਤੱਕ ਵਾਸਤੇ ਸਤਿ ਸ਼੍ਰੀ ਅਕਾਲ।